ਕੱਢ ਕੇ ਦਿਓ ਪੈਸੇ।
ਆਹ ਲਓ ਜੀ, ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏ ਨਹੀਂ ਜੀ ਗੱਲ। ਇੱਧਰ ਨਹੀਂ ਜੀ ਗੱਲ। ਇੱਧਰ ਚੱਕੋ।
ਜਗਰਾਉਂ ਦੇ BDPO ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਦਰਅਸਲ ਜਗਰਾਉਂ ਦੇ BDPO ਨੂੰ ਸਿੱਧਵਾਂ ਬੇਟ ਵਿਖੇ ਸਰਪੰਚ ਤੋਂ ਵੱਢੀ ਲੈਂਦਿਆਂ ਦਾ ਸਟਿੰਗ ਆਪਰੇਸ਼ਨ ਹੋਇਆ, ਜਿਸ 'ਚ ਆਪ ਦੇ ਮੁੱਲਾਂਪੁਰ ਤੋਂ ਹਲਕਾ ਇੰਚਾਰਜ ਡਾਕਟਰ KNS Kang ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ BDPO ਨੂੰ ਕਾਬੂ ਕੀਤਾ ਗਿਆ ਹੈ। ਇਸ ਸਟਿੰਗ ਆਪਰੇਸ਼ਨ ਦਾ ਖੁਲਾਸਾ ਹੁੰਦਿਆਂ ਹੀ BDPO ਵੱਲੋਂ ਰਿਸ਼ਵਤ ਦਫ਼ਤਰ 'ਚ ਹੀ ਜ਼ਮੀਨ ਤੇ ਸੁੱਟਦਿਆਂ ਪਹਿਲਾਂ ਤਾਂ ਖੂਬ ਦਾਬੇ ਮਾਰੇ ਗਏ, ਪਰ ਜਦੋਂ ਮਾਮਲਾ ਪੁਲਿਸ ਕੋਲ ਪੁੱਜਿਆ ਤਾਂ BDPO ਮਾਫੀ ਮੰਗਦਾ ਨਜ਼ਰ ਆਇਆ। ਇਸ ਮਾਮਲੇ 'ਚ ਥਾਣਾ ਸਿੱਧਵਾਂ ਬੇਟ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ BDPO ਨੂੰ ਗ੍ਰਿਫਤਾਰ ਕਰ ਲਿਆ। ਉਧਰ ਇਹ ਸਾਰਾ ਸੀਨ ਕੈਮਰੇ 'ਚ ਕੈਦ ਹੋ ਗਿਆ।
ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ, ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏ ਨਹੀਂ ਜੀ ਗੱਲ। ਛੱਡੋ, ਚੱਕੋ। ਇਹ ਗੱਲ ਆ ਕੋਈ ਬੇਟੇ ਕੀ, ਫੇਰ ਕੀ ਫਰਕ
ਵੀਡੀਓ ਉਹ ਦੇਖੋ, ਨੋਟ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ।
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ?
ਨਹੀਂ ਨਹੀਂ, ਉਹ
ਉਹ ਲੈ, ਮੈਂ ਸੁੱਟੇ ਆ ਉਹ ਜੀ?
ਤੁਸੀਂ ਸੁੱਟੇ ਨਾ?
ਜਾਣ ਕੇ ਸੁੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
BDO ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ।
ਹਾਂ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਸੁੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਲਿਆਓ। ਉਹ ਖੜੇ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਆਓ, ਇੱਧਰ ਆਓ।
ਐਵੇਂ।
ਜਾਣਕਾਰੀ ਅਨੁਸਾਰ ਪਿੰਡ ਬਸੈਮੀ ਦੇ ਸਰਪੰਚ ਸੁਖਵਿੰਦਰ ਸਿੰਘ ਕੋਲੋਂ ਪੰਚਾਇਤ ਦੇ 1,60,000 ਰੁਪਏ ਦੀ ਗ੍ਰਾਂਟ ਉਹਨਾਂ ਦੇ ਖਾਤੇ 'ਚ ਟ੍ਰਾਂਸਫਰ ਕਰਨ ਬਦਲੇ 20,000 ਰੁਪਏ ਦੀ ਫੋਨ ਕਰਕੇ ਰਿਸ਼ਵਤ ਮੰਗੀ ਗਈ ਸੀ। ਵਾਰ-ਵਾਰ ਫੋਨ ਕਰਨ ਤੇ ਸਰਪੰਚ ਸੁਖਵਿੰਦਰ ਸਿੰਘ ਨੇ ਇਹ ਮੁੱਦਾ ਹਲਕਾ ਮੁੱਲਾਂਪੁਰ ਦੇ ਆਪ ਆਗੂ ਡਾਕਟਰ KNS Kang ਕੋਲ ਚੁੱਕਿਆ, ਜਿਨ੍ਹਾਂ ਨੇ BDPO ਨੂੰ ਰਿਸ਼ਵਤ ਲੈਣ ਸਮੇਂ ਰੰਗੇ ਹੱਥੀਂ ਕਾਬੂ ਕਰਨ ਦੀ ਪੂਰੀ ਯੋਜਨਾ ਤਿਆਰ ਕੀਤੀ, ਜਿਸ ਵਿੱਚ ਸਰਪੰਚ ਵੱਲੋਂ BDPO ਨੂੰ ਰਿਸ਼ਵਤ ਦੇਣ ਲਈ 15,000 ਰੁਪਏ ਦੀ ਰਾਸ਼ੀ ਵਾਲੇ 5-500 ਦੇ ਨੋਟਾਂ ਦੀ ਫੋਟੋ ਸਟੇਟ ਕਰਵਾਈ ਗਈ।
ਆਹ ਦੇਖੋ, ਆਹ ਨੋਟ ਮਿਲ ਗਿਆ।
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ। ਐਵੇਂ ਤਾਂ ਮੈਂ ਤੁਸੀਂ ਯਾਰ, ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਾ, ਤੁਸੀਂ ਮੈਨੂੰ ਕਮਾਲ ਹੋ ਗਈ ਸਾਡੀ ਯਾਰ।
ਇਹਨੂੰ SHO।
ਇਸ ਪੂਰੇ ਘਟਨਾਕ੍ਰਮ ਦੌਰਾਨ BDPO ਵਾਰ-ਵਾਰ ਇਹੀ ਕਹਿੰਦਾ ਰਿਹਾ ਕਿ ਉਹਨਾਂ ਵੱਲੋਂ ਰਿਸ਼ਵਤ ਨਹੀਂ ਲਈ ਗਈ। BDPO ਤੇ ਰਿਸ਼ਵਤ ਦੇਣ ਵਾਲੇ ਸਰਪੰਚ ਦੀ ਹਾਜ਼ਰੀ ਵਿੱਚ ਜ਼ਮੀਨ ਤੇ ਸੁੱਟੀ ਰਕਮ ਅਤੇ ਪਹਿਲਾਂ ਫੋਟੋ ਕਰਵਾਈ ਸਟੇਟ ਦੇ ਨੰਬਰਾਂ ਦਾ ਮਿਲਾਪ ਵੀ ਕੀਤਾ ਗਿਆ। ਪੁਸ਼ਟੀ ਹੋਣ ਤੇ ਸਿੱਧਵਾਂ ਬੇਟ ਥਾਣੇ ਤੋਂ ਪੁਲਿਸ ਨੂੰ ਸੱਦ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ BDPO ਨੂੰ ਸਿੱਧਵਾਂ ਬੇਟ ਥਾਣੇ ਲੈ ਗਈ ਤੇ ਹੁਣ ਸਰਪੰਚ ਦੀ ਸ਼ਿਕਾਇਤ ਤੇ BDPO Baljit Singh Bagga ਖਿਲਾਫ ਸਿੱਧਵਾਂ ਬੇਟ ਥਾਣੇ 'ਚ ਹੀ ਮੁਕੱਦਮਾ ਦਰਜ ਕਰ ਲਿਆ ਗਿਆ ਹੈ। Bureau report, Central Punjab TV.